ਹਾਂਜੀ ਸਰ, ਕੀ ਨਾਮ ਹੈ ਤੇ ਆਪਣਾ?
ਮੇਰਾ ਨਾਮ ਹੈ ਜੀ ਹਰੀਸ਼ ਕੁਮਾਰ ਪੁਰੀ।
ਕੀ ਕਹਿਣਾ ਚਾਹੋਗੇ?
ਮੈਂ ਗੋਲਡਨ ਹੱਟ ਤੋਂ ਰਾਮ ਸਿੰਘ ਰਾਣਾ ਜੀ, ਜਿਹੜੇ ਕਿ ਸਰਵ ਧਰਮ ਸੇਵਾ ਫਾਉਨਡੇਸ਼ਨ ਦੇ ਚੇਅਰਮੈਨ ਔਰ ਨਾਲ ਹੀ ਸਾਡੀ ਇੱਕ ਦੂਜੀ ਸੰਸਥਾ ਹੈ ਆਵਾਜ਼ ਪੰਜਾਬ ਦੀ। ਅੱਜ ਗੱਲ ਕਰਨਾ ਚਾਹੁੰਦੇ ਹਾਂ ਪੰਜਾਬ ਬਾਰੇ, ਪੰਜਾਬ 'ਚ ਆਏ ਹੋਏ ਹੜ੍ਹਾਂ ਬਾਰੇ। ਪੰਜਾਬ ਦੇ ਹੜ੍ਹਾਂ ਵਿੱਚ ਜੋ ਆਮ ਜਨਤਾ ਦਾ ਹਾਲ ਹੋਇਆ, ਸਭ ਨੂੰ ਪਤਾ ਹੈ। ਸਰਕਾਰਾਂ, ਪ੍ਰਸ਼ਾਸਨ ਕੋਈ ਕੁਝ ਨਹੀਂ ਕਰ ਰਿਹਾ। ਜੋ ਕੁਝ ਵੀ ਕੀਤੀ ਹੈ ਮਦਦ, ਉਹ ਪੰਜਾਬੀਆਂ ਨੇ ਕੀਤੀ ਹੈ। ਪੰਜਾਬੀ ਜਿਹੜੇ ਮਸ਼ਹੂਰ ਰਹੇ ਨੇ ਇਸ ਗੱਲ 'ਚ ਕਿ ਜਿੱਥੇ ਕਿਤੇ ਵੀ ਵਿਪਤਾ ਆਉਂਦੀ ਹੈ, ਚਾਹੇ ਉਹ ਕੇਰਲ 'ਚ ਆਵੇ, ਚਾਹੇ ਗੁਜਰਾਤ 'ਚ ਆਵੇ, ਚਾਹੇ ਜੰਮੂ ਕਸ਼ਮੀਰ 'ਚ ਆਵੇ, ਹਰ ਜਗ੍ਹਾ ਪੰਜਾਬੀਆਂ ਨੇ ਅੱਗੇ ਵੱਧ ਚੜ੍ਹ ਕੇ ਹੈਲਪ ਕੀਤੀ ਹੈ। ਪਰ ਮੰਦਭਾਗੀ ਗੱਲ ਇਹ ਹੈ ਕਿ ਪੰਜਾਬੀਆਂ ਦੀ ਹੈਲਪ 'ਚ ਸਿਰਫ ਪੰਜਾਬੀ ਆਏ ਨੇ, ਹੋਰ ਕੋਈ ਵੀ ਨਹੀਂ ਆਇਆ। ਸਰਕਾਰਾਂ ਕੁਛ ਵੀ ਨਹੀਂ ਕਰ ਰਹੀਆਂ ਔਰ ਜੋ ਹਾਲਾਤ ਨੇ, ਅਸੀਂ ਗਰਾਊਂਡ 'ਤੇ ਜਾ ਕੇ ਦੇਖਿਆ। ਰਾਣਾ ਜੀ ਪਿਛਲੇ ਵੀਹ ਪੱਚੀ ਦਿਨ ਤੋਂ ਗਰਾਊਂਡ ਲੈਵਲ 'ਤੇ ਹੀ ਨੇ ਔਰ ਉੱਥੇ ਉਹਨਾਂ ਨੇ ਸਾਰੇ ਹਾਲਾਤ ਦਾ ਜਿਹੜੀ ਵਾਰਤਾ ਹੈ, ਅਲੱਗ-ਅਲੱਗ ਚੈਨਲਾਂ 'ਚ ਤੁਸੀਂ ਸੁਣੀ ਹੋਣੀ ਹੈ। ਉੱਥੇ ਲੋਕਾਂ ਦੇ ਜਿਹੜੇ ਘਰ ਸੀ, ਸਾਰੀ ਉਮਰ ਮਿਹਨਤ ਕਰਕੇ ਘਰ ਬਣਾਉਂਦਾ ਬੰਦਾ, ਉਹ ਖਤਮ ਹੋ ਗਏ। ਉਹਨਾਂ ਦੇ ਜਿਹੜੇ ਜਾਨਵਰ ਸੀ, ਉਹ ਖਤਮ ਹੋ ਗਏ। ਜਿਹੜੇ ਛੋਟੇ ਕਿਸਾਨ ਸੀ, ਜਿਨ੍ਹਾਂ ਕੋਲ ਤਿੰਨ ਤਿੰਨ ਚਾਰ ਚਾਰ ਕਿੱਲੇ ਪੈਲੀ ਸੀ, ਉਹਦਾ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ। ਜੇ ਪਤਾ ਲੱਗ ਵੀ ਰਿਹਾ ਤਾਂ ਉਹਦੇ 'ਚ ਜਿਹੜੀ ਹੈ ਇੰਨਾ ਕੁ ਰੇਤਾ ਆ ਚੁੱਕਾ ਚਾਰ ਚਾਰ ਪੰਜ ਫੁੱਟ ਫੁੱਟ ਦਾ ਕਿ ਕਿਤੇ ਜ਼ਮੀਨ ਨਜ਼ਰ ਹੀ ਨਹੀਂ ਆਉਂਦੀ। ਇਸ ਹਾਲਾਤਾਂ 'ਚ ਜੋ ਫਰਜ਼ ਬਣਦਾ ਸੀਗਾ, ਉਹ ਕੁਝ ਸੰਸਥਾਵਾਂ ਨੇ ਕੀਤਾ, ਸਾਡੇ ਸਿੰਗਰ ਭਰਾਵਾਂ ਨੇ ਕੀਤਾ। ਉੱਥੇ ਹੀ ਇੱਕ ਇਨਸਾਨ ਐਸਾ ਹੈ ਜਿਹੜਾ ਕਿਸਾਨੀ ਅੰਦੋਲਨ 'ਚ ਵੀ ਖੜਾ ਰਿਹਾ, ਰਾਮ ਸਿੰਘ ਰਾਣਾ, ਜਿਹਨੇ ਪੂਰਾ ਪਰਿਵਾਰ, ਆਪਣਾ ਪੂਰਾ ਪੈਸਾ, ਤਨ ਮਨ ਧਨ ਸਭ ਕੁਝ ਲਾਇਆ। ਉਹ ਕਿਸੇ ਜਾਣਕਾਰੀ ਬਾਰੇ ਜ਼ਿਆਦਾ ਡਿਟੇਲ ਦੱਸਣ ਦੀ ਲੋੜ ਨਹੀਂ। ਅੱਜ ਫੇਰ ਉਹ ਪੰਜਾਬ 'ਚ ਨਿਕਲਿਆ ਹੜ੍ਹ ਪੀੜਤਾਂ ਦੇ ਲਈ। ਉੱਥੇ ਉਹਨੇ ਘੋਸ਼ਣਾ ਕੀਤੀ ਹੈ ਇਸ ਗੱਲ ਦੀ ਕਿ ਆਉਣੇ ਵਾਲੇ ਇੱਕ ਸਾਲ ਮੈਂ ਆਪਣੀ ਜਿੰਨੀ ਵੀ ਕਮਾਈ ਸਾਰੇ ਮੇਰੇ ਹੋਟਲਾਂ ਤੋਂ ਹੋਏਗੀ, ਉਹ ਹੜ੍ਹ ਪੀੜਤਾਂ ਲਈ, ਪੰਜਾਬੀਆਂ ਲਈ ਲਾਈ ਜਾਏਗੀ। ਜਿੱਥੇ ਉਹਨੇ ਐਡਾ ਵੱਡਾ ਐਲਾਨ ਕੀਤਾ ਹੈ, ਉੱਥੇ ਸਾਰੇ ਲੋਕਾਂ ਦਾ ਇਹ ਫਰਜ਼ ਬਣਦਾ ਕਿ ਤੁਸੀਂ ਵੀ ਵੱਧ ਚੜ੍ਹ ਕੇ ਅੱਗੇ ਆਓ। ਖਾਸ ਤੌਰ ਤੇ ਰਾਮ ਸਿੰਘ ਰਾਣਾ, ਜਿਨ੍ਹਾਂ ਦਾ ਕਿ ਗੋਲਡਨ ਹੱਟ ਢਾਬਿਆਂ ਦਾ ਕੰਮ ਹੈ, ਉਹਨਾਂ ਦੀ ਇਨਕਮ ਜਿਹੜੀ ਹੈ ਉਹ ਲੋਕਾਂ ਤੇ ਨਿਰਭਰ ਹੈ। ਜੇ ਜ਼ਿਆਦਾ ਤੋਂ ਜ਼ਿਆਦਾ ਲੋਕ ਉੱਥੇ ਆਉਂਦੇ ਨੇ ਔਰ ਜ਼ਿਆਦਾ ਤੋਂ ਜ਼ਿਆਦਾ ਡਰਾਈਵਰ ਭਾਈਚਾਰਾ ਉੱਥੇ ਗੱਡੀਆਂ ਲੈ ਕੇ ਆਉਂਦਾ, ਤਾਂ ਉਹਦੀ ਇਨਕਮ ਵਧੇਗੀ। ਉਹ ਇਨਕਮ ਜਿਹੜੀ ਹੈ ਪੰਜਾਬ ਦੇ ਭਾਈਚਾਰੇ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਹੜ੍ਹ ਪੀੜਤਾਂ ਦੇ ਕੰਮ ਆਏਗੀ। ਇਸ ਕਰਕੇ ਸਾਡੀ ਸਾਡੇ ਡਰਾਈਵਰ ਭਾਈਚਾਰੇ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਾਰੀਆਂ ਸੋਚਾਂ ਨੂੰ ਛੱਡ ਕੇ ਅੱਜ ਪੰਜਾਬੀਅਤ ਦੀ ਸੇਵਾ ਲਈ, ਹੱਲ ਕਰਨ ਲਈ ਤੁਸੀਂ ਰਾਮ ਸਿੰਘ ਰਾਣਾ ਦੇ ਨਾਲ ਖੜੇ ਹੋ।
ਖੜ੍ਹੇ ਹੋਣ ਦਾ ਮਤਲਬ ਹੈ ਤੁਸੀਂ ਵੱਧ ਤੋਂ ਵੱਧ ਗੱਡੀਆਂ ਉੱਤੇ ਲੈ ਕੇ ਆਓ ਤਾਂ ਕਿ ਗੋਲਡਨ ਹੱਟ ਦੀ ਸੇਲ ਵਧੇ। ਉਹ ਸੇਲ ਵਧਣ ਨਾਲ ਹੀ ਜਿਹੜਾ ਉਹਦੀ ਇਨਕਮ ਹੈ ਉਹ ਪੰਜਾਬੀਅਤ ਲਈ, ਪੰਜਾਬ ਲਈ ਅਸੀਂ ਲਾਵਾਂਗੇ। ਸਾਰੇ ਹੀ ਪੰਜਾਬ ਨੂੰ ਇਸ ਗੱਲ ਦਾ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਜਿਹੜਾ ਵੀ ਪੈਸਾ ਇੱਥੇ ਆਏਗਾ ਉਹ ਇੱਕ ਇੱਕ ਪੈਸਾ ਜਿਹੜਾ ਉਹ ਪੰਜਾਬੀਅਤ ਲਈ ਲਾਇਆ ਜਾਏਗਾ। ਔਰ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਦੁੱਖ ਭਰੇ ਸਮੇਂ 'ਚ ਸਾਡੇ ਨਾਲ ਖੜ੍ਹੇ ਹੋ ਔਰ ਖੜ੍ਹੇ ਹੋ ਕੇ ਸਾਡੀ ਜਿਹੜੀਆਂ ਸੰਸਥਾਵਾਂ ਹੈ, ਤੁਸੀਂ ਜਾਣਦੇ ਹੀ ਹੋ, ਇੱਕ ਸੰਸਥਾ ਤਾਂ ਸਾਡੀ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ, ਸਰਵ ਧਰਮ ਸੇਵਾ ਫਾਉਨਡੇਸ਼ਨ, ਔਰ ਦੂਜੀ ਆਵਾਜ਼ ਪੰਜਾਬ ਦੀ। ਉਹਦੇ 'ਚ ਅਸੀਂ ਇੱਕ ਐਪ ਲਾਂਚ ਕੀਤਾ। ਉਸ ਐਪ 'ਚ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹ ਸਾਰੇ ਆਪਣੀ ਡਿਟੇਲਸ ਪਾਉਣ ਤਾਂ ਕਿ ਜਲਦ ਤੋਂ ਜਲਦ ਕੋਸ਼ਿਸ਼ ਕੀਤੀ ਜਾਵੇ ਕਿ ਇਹ ਸਾਰੇ ਜਿਹੜੇ ਹਾਲਾਤ ਵਿਗੜੇ ਹੋਏ ਨੇ ਉਹਨੂੰ ਨਾਰਮਲ ਕੀਤਾ ਜਾਏ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਰ। ਅੱਛਾ ਸਰ, ਜਿਹੜੀ ਤੁਸੀਂ ਮਦਦ ਕਰੋਗੇ ਉਹ ਪੈਸਿਆਂ ਨਾਲ ਮਦਦ ਕਰੋਗੇ ਜਾਂ ਕਿ ਕਿਸ ਕੋਈ ਸਮਾਨ ਲੈ ਕੇ ਦੋਗੇ ਜਾਂ ਕਿਸ ਤਰ੍ਹਾਂ ਦੀ ਮਦਦ ਕਰੋਗੇ?
ਦੇਖੋ ਜੀ, ਸਾਡੀ ਇਹ ਕੋਸ਼ਿਸ਼ ਹੋਏਗੀ, ਜਿਹੜਾ ਅਸੀਂ ਐਪ ਲਾਂਚ ਕੀਤਾ ਉਹਦੇ 'ਚ ਤਾਂ ਪਹਿਲਾਂ ਡਿਟੇਲਸ ਆਉਣਗੀਆਂ ਵੀ ਕਿਸ ਬੰਦੇ ਦਾ ਕੀ ਨੁਕਸਾਨ ਹੋਇਆ। ਉਸੇ ਹਿਸਾਬ ਨਾਲ ਵੀ ਉਹ ਜਿਹੜਾ ਨੁਕਸਾਨ ਹੈ ਉਹ ਪੈਸੇ ਨਾਲ ਨਹੀਂ, ਪੈਸਾ ਕਿਤੇ ਹੋਰ ਵੀ ਲੱਗ ਸਕਦਾ। ਅਸੀਂ ਉਸ ਚੀਜ਼ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਦਾ ਮਕਾਨ ਡਿੱਗਿਆ ਉਹਨੂੰ ਮਕਾਨ ਬਣਾ ਕੇ ਦਈਏ, ਕੋਈ ਸਮਾਨ ਦੀ ਜ਼ਰੂਰਤ ਉਹਨੂੰ ਸਮਾਨ ਦਈਏ, ਉਹਦੇ ਕੋਈ ਪਸ਼ੂਆਂ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਜੇ ਬਿਮਾਰ ਨੇ ਜਾਂ ਕੁਛ ਹੋਇਆ, ਉਸ ਚੀਜ਼ਾਂ ਦੀ ਸਾਰੀ ਜਗ੍ਹਾ 'ਤੇ ਅਸੀਂ ਮਾਲੀ ਹੈਲਪ ਕਰਾਂਗੇ, ਮਤਲਬ ਕੈਸ਼ ਨਹੀਂ ਹੈਲਪ ਕਰਾਂਗੇ।